ਇੱਕ ਹੋਰ ਮੰਦਭਾਗੀ ਘਟਨਾ ਫਿਰੋਜ਼ਪੁਰ ਦੇ ਮੱਖੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਰਹੰਦ ਫੀਡਰ ਨਹਿਰ ਵਿੱਚ ਇੱਕ ਪੂਰੇ ਦਾ ਪੂਰਾ ਪਰਿਵਾਰ ਜੋ ਕਿ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹ ਰੁੜ ਗਿਆ। ਹਾਲਾਂਕਿ ਪਤੀ ਪਤਨੀ ਨੂੰ ਬਾਹਰ ਕੱਢ ਲਿਆ ਗਿਆ, ਪਰ ਬੱਚਿਆਂ ਦੀ ਭਾਲ ਜਾਰੀ ਹੈ। ਬੱਚੇ ਰੁੜ ਗਏ ਨੇ ਫੀਡਰ ਨਹਿਰ ਵਿੱਚ ਤੇ ਉਹਨਾਂ ਦੀ ਭਾਲ ਹਲੇ ਵੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਕਸਬਾ ਮੱਖੂ ਦੇ ਨਜ਼ਦੀਕ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੋਂ ਦੀ ਸਰਹੰਦ ਫੀਡਰ ਨਹਿਰ ਵਿੱਚ ਮੋਟਰਸਾਈਕਲ ਸਵਾਰ ਪਤੀ ਪਤਨੀ ਸਮੇਤ ਦੋ ਬੱਚੇ ਪਾਣੀ 'ਚ ਰੁੜ ਗਏ, ਜਦਕਿ ਪਤੀ ਪਤਨੀ ਨੂੰ ਸੁਰੱਖਿਅਤ ਦੱਸਿਆ ਜਾ ਰਿਹਾ ਹੈ ਅਤੇ ਦੋ ਬੱਚੇ ਪਾਣੀ ਵਿੱਚ ਰੁੜ ਗਏ ਹਨ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਪਿੰਡ ਵਰਪਾਲਾ ਦੇ ਨਜ਼ਦੀਕ ਬਿਨਾਂ ਰੇਲਿੰਗ ਵਾਲੀ ਨਹਿਰ ਤੋਂ ਤਿਲਕ ਕੇ ਡਿੱਗਣ ਕਾਰਨ ਵਾਪਰੀ ਹੈ। ਉਧਰ ਮੌਕੇ ਤੇ ਪਹੁੰਚੇ ਲੋਕਾਂ ਵੱਲੋਂ ਬੜੀ ਮੁਸ਼ਕਿਲ ਨਾਲ ਬਚਾਈ ਪਤੀ ਪਤਨੀ ਦੀ ਜਾਨ। 4 ਸਾਲ ਦਾ ਲੜਕਾ ਤੇ 2 ਸਾਲ ਦੀ ਲੜਕੀ ਤੇਜ਼ ਵਹਾਅ ਵਿੱਚ ਰੁੜ ਗਏ, ਜਿਨ੍ਹਾਂ ਦੀ ਭਾਲ ਹਲੇ ਵੀ ਕੀਤੀ ਜਾ ਰਹੀ ਹੈ।
ਕਾਰਨ ਕੀ ਹੋਇਆ ਜੀ?
ਉਹ ਸਰ, ਚਾਰ ਵੀ ਜਾਣੀ ਕਿ ਮੈਂਬਰ ਤੁਰੇ ਆਉਂਦੇ ਸੀ, ਦੋ ਬੱਚੇ ਤੇ ਦੋਵੇਂ ਮੀਆਂ ਬੀਬੀ ਆਪ ਸੀ। ਤੇ ਜਦੋਂ ਇੱਥੇ ਚਿੱਕੜ ਵੱਜਾ ਸੀਗਾ ਤੇ ਵੀ ਬਹੁਤ ਇਹਨਾਂ ਨੇ ਚਿੱਕੜ, ਬਹੁਤ ਮੀਂਹ ਦਾ ਨਾਲ ਮਿੱਟੀ ਪੈ ਗਈ, ਇਹਨਾਂ ਨੇ ਮਿੱਟੀ ਪਾਈ ਦੂਜੇ ਪਾਸੇ ਚੱਕ ਕੇ ਵਿਚਾਲਿਓਂ। ਤਾਂ ਇਹਨਾਂ ਨੇ ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਉਹਨਾਂ ਦੀ ਮਾਤਾ ਵੀ ਡਿੱਗ ਪਈ। ਤਾਂ ਜਦੋਂ ਉਹਨਾਂ ਦੇ ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਤਾਂ ਇਹਦਾ ਬਹੁਤ ਮੰਦਾ ਹਾਲ ਸੀ। ਅਸੀਂ ਬਹੁਤ ਔਖੇ ਅੱਗੇ ਵੀ ਲੰਘਦੇ ਸੀ, ਬਹੁਤ ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਪਰ ਇਹ ਠੇਕੇਦਾਰ ਵਾਸਤੇ ਕੰਮ ਗਲਤ ਆ, ਜਿਹੜਾ ਮਿੱਟੀ ਚੱਕ ਕੇ ਤੇ ਇਹਨੇ ਮੀਂਹ ਦੇ ਹੁਣ ਸੌਣ ਆਇਆ ਤੇ ਹੁਣ ਮੀਂਹ ਪੈਂਦਾ ਸੀ, ਤਾਂ ਹੁਣ ਇਹਦਾ ਚਿੱਕੜ ਬਣਦਾ ਤੇ ਜਦੋਂ ਸੁੱਕ ਇਨਸਾਨਾ ਸੀ ਉਦੋਂ ਕਿਉਂ ਨਹੀਂ ਇੱਥੇ ਮਿੱਟੀ ਪਾਈ?
ਸਫਾਈ ਕਰਨੀ ਚਾਹੀਦੀ।
ਤੇ ਇਹ ਜੇ ਮਿੱਟੀ ਪਈ ਸੀ ਤਾਂ ਫਿਰ ਕਿਰਾਇਆ ਮਾਰ ਕੇ ਇਹਨੂੰ ਸਾਫ਼ ਕਰਦੇ, ਤਾਂ ਇਹ ਜਿਹੜੀ ਆ ਜਿਹੜਾ ਘਟਨਾ ਨਾ ਵਾਪਰਦੀ।
ਤੇ ਕੀ ਮੰਗ ਕਰਦੇ ਸਰਕਾਰ ਕੋਲ?
ਤੇ ਅਸੀਂ ਇਹ ਮੰਗ ਕਰਦੇ ਵੀ ਉਹ ਗਰੀਬ ਪਰਿਵਾਰ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਏ ਤੇ ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਵੀਰ, ਕੀ ਗੱਲ ਹੋਈ ਹੈ ਜਿਹੜੀ ਰਾਤ ਹਾਦਸਾ ਹੋਇਆ, ਦੋ ਬੱਚੇ ਜਿਹੜੇ ਨਹਿਰ 'ਚ ਜਿਹੜੇ ਰੁੜ ਗਏ?
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ ਤੇ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ। ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਉਹ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, 2 ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਦਿਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ।
ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ 5 ਸਾਲ ਦਾ ਸੀ ਇੱਕ ਤੇ ਇੱਕ 2 ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦੋਵਾਂ ਦੇ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ ਗਿਆ?
ਹਾਂਜੀ ਹਾਂਜੀ, ਉਹ ਵੀ ਡਿੱਗ ਪਏ ਸੀਗੇ, ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਆਉਣ ਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਓਨਾ ਚਿਰ ਨੂੰ ਉਹ ਡੁੱਬ ਗਏ ਤੇ ਇਹਨਾਂ ਵੱਲ ਵੇਖਿਆ ਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਓਨਾ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ। ਇਹ ਕਿਤੇ ਉੱਥੇ ਨਾ ਟਾਹਲੀ ਆ ਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਤੇ ਉੱਥੇ ਬੈਠੇ ਰਹੇ। ਬਾਅਦ ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ ਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਜੀ।
ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਪੁਲ ਹੈਗਾ ਤੇ
ਇਹ ਪਿੰਡ ਵਰਪਾਲ ਆ ਜੀ, ਵਰਪਾਲ ਪਿੰਡ ਦਾ ਪੁਲ ਆ ਜੀ।
ਤੇ ਕੀ ਗੱਲ ਹੈ ਕਿ ਇਹ ਮਤਲਬ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਹਿਸਾਬ ਨਾਲ ਆ ਗਈ ਜਿਹੜੇ ਹਿਸਾਬ?
ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆ ਜਾਂ ਪਰੜੀ ਤੇ ਮਿੱਟੀ ਪਾਉਂਦੇ ਆ ਤੇ ਉਹ ਸਫਾਈ ਕਰਦੇ ਨਹੀਂ ਗੇ। ਉਹ ਉੱਤੇ ਕੱਲ੍ਹ ਮਸ਼ੀਨ ਲਾਈ ਇਹਨਾਂ ਨੇ, ਜਦੋਂ ਉੱਥੇ ਕੱਢੀ ਬੂਟੀ ਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ, ਕੁਛ ਮੀਂਹ ਪੈ ਗਿਆ ਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਾਰਨ ਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਸੀਗਾ ਜੀ ਉੱਤੇ ਜੇ ਚਿੱਕੜ ਹੋਇਆ ਵਾ ਤੇ ਕਿਰਾਇਆ ਕਰੂਇਆ ਮਾਰ ਦੇਣਾ ਚਾਹੀਦਾ ਸੀਗਾ। ਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂਗਾ ਜੀ, ਮੋਟਰਸਾਈਕਲ ਤਾਂ ਤਿਲਕੂਗਾ ਹੀ ਭਲਾ ਜਿਵੇਂ ਮਰਜ਼ੀ ਆ।
ਹੁਣ ਕੋਈ ਬੱਚੇ ਬਾਰੇ ਕੋਈ ਪਤਾ ਲੱਗਾ ਹਜੇ ਤੱਕ?
ਨਹੀਂ, ਬੱਚਿਆਂ ਬਾਰੇ ਕੁਛ ਪਤਾ ਨਹੀਂ ਹਾਲੇ ਜੀ।
ਤੇ ਕੀ ਕਹਿ ਰਿਹਾ ਕੋਈ ਵਿਭਾਗ ਵੱਲੋਂ ਪਿੱਛੋਂ ਲੈ ਜਿਹੜੀ ਹੈਗੀ ਹੈ ਪਾਣੀ ਬੰਦ ਕਰਨ ਦਾ ਕੋਈ ਦੱਸਿਆ ਉਹਨਾਂ ਕਿ ਪਾਣੀ ਬੰਦ ਕੀਤਾ ਜਾ ਸਕਦਾ ਹੈ?
ਤੇ ਭਾਈ ਟੀਮ ਮੰਗਾਈ ਆ, ਭਾਈ ਉਹਨਾਂ ਨਾਲ ਗੱਲ ਹੋਈ ਆ ਤੇ ਆਂਦੇ ਟੀਮ ਮੰਗਾਈ ਆ ਉੱਥੋਂ ਬਠਿੰਡੇ ਤੋਂ ਤੇ ਉਹ ਤੁਰੇ ਆਉਂਦੇ ਆ, ਘੰਟੇ ਕੁ ਤਾਈਂ ਇੱਥੇ ਪਹੁੰਚ ਰਹੇ ਆ ਤੇ ਫਿਰ ਵੇਖਣਗੇ ਉਹ ਥੱਲੇ।
ਤੇ ਕੀ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ, ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਆਹ ਪੁਲ ਬਣ ਜਾਣਾ ਚਾਹੀਦਾ ਜੀ। ਕੀ ਮੇਰਾ ਨਾਂ ਜਸਬੀਰ ਹੈ ਜੀ।
ਕੀ ਨਾਂ ਤੁਹਾਡਾ ਜੀ? ਦੱਸੋ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਸਰਪੰਚ ਪਿੰਡ ਵਰਪਾਲ ਤੋਂ ਜੀ।
ਤੇ ਕੀ ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋ ਗਿਆ ਹੈਗਾ, ਨਹਿਰ ਦੇ ਵਿੱਚ ਬੱਚੇ ਰੁੜ ਗਏ ਨੇ?
ਸਭ ਤੋਂ ਪਹਿਲਾਂ ਤਾਂ ਜੀ ਬੜੀ ਦੁਖਦਾਈ ਦੀ ਗੱਲ ਇਹ ਲੈ ਵੀ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਇੱਕਦਮ ਨਹਿਰ 'ਚ ਡਿੱਗ ਪਏ, ਜਿਨ੍ਹਾਂ 'ਚ ਦੋ ਬੱਚੇ ਰੁੜ ਗਏ ਤੇ ਮਾਤਾ ਪਿਤਾ ਤਾਂ ਨਿਕਲ ਆਏ, ਬੜੀ ਤਸ਼ੱਦਦ ਦੇ ਨਾਲ ਉਹਨਾਂ ਨੂੰ ਵੀ ਕੱਢਿਆ ਗਿਆ। ਤੇ ਇਹ ਸਿਰਫ ਠੇਕੇਦਾਰ ਦੀ ਨਲਾਇਕੀ ਹੋਣ ਕਾਰਨ ਜਿਹੜਾ ਇਹ ਕੰਮ ਹੋਇਆ ਵਾ, ਜਿਹੜਾ ਇਹਦਾ ਰੇਲਿੰਗ ਵੀ ਨਹੀਂ ਉੱਤੇ ਲੱਗੀ ਹੋਈਗੀ। ਅੱਗੇ ਵੀ ਬਹੁਤ ਹਾਦਸੇ ਹੋਏ ਇੱਥੇ, ਪਰ ਕਿਸੇ ਨੇ ਕੋਈ ਖਬਰਸਾਰ ਨਹੀਂ ਲਈ ਗਈ। ਇਹ ਜਿਹੜਾ ਅੱਜ ਮੌਸਮ ਖਰਾਬ ਆ, ਮੀਂਹ ਪੈ ਰਿਹਾ, ਠੇਕੇਦਾਰ ਇੱਥੇ ਮਿੱਟੀ ਪਾ ਰਿਹਾ ਵਾ, ਉਹਦੇ ਕਾਰਨ ਚਿੱਕੜ ਬਣਿਆ ਹੋਇਆ, ਚਿੱਕੜ ਦੇ ਕਾਰਨ ਉਹ ਮੋਟਰਸਾਈਕਲ ਤਿਲਕਿਆ ਤੇ ਬੱਚੇ ਵਿੱਚ ਜਾ ਕੇ ਡਿੱਗ ਗਏ ਤੇ ਬੱਚੇ ਦੋ ਰੁੜ ਗਏ। ਇੱਕ 4 ਸਾਲ ਦਾ ਬੱਚਾ ਵਾ, ਇੱਕ 2 ਸਾਲ ਦਾ ਵਾ।
ਹਜੇ ਤੱਕ ਕੋਈ ਬੱਚੇ ਦਾ ਪਤਾ ਲੱਗਾ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਬੱਚੇ ਦਾ ਹਜੇ।
ਤੇ ਬੱਚੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਕੀ ਕਰ ਰਿਹਾ?
ਹਾਂਜੀ, ਟੀਮ ਆ ਰਹੀ ਉੱਥੋਂ NDRF ਦੀ ਤੇ SDM ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਥੋੜੇ ਟਾਈਮ ਤੱਕ ਆ ਰਹੀ ਤੇ ਉਹ ਕਰਨਗੇ ਭਾਲ ਜੀ।
ਤੇ ਸਰਕਾਰ ਕੋਲ ਕੀ ਮੰਗ ਕਰਦੇ ਆ ਕਿ ਜਿਹੜਾ ਇਹ ਪੁਲ ਬਣਾਇਆ ਜਿਹੜਾ ਹੈਗਾ, ਪੁਲ ਤੇ ਰੇਲਿੰਗ ਨਹੀਂ ਹੈਗੀ, ਪੁਲ ਬਹੁਤ ਤੰਗ ਹੈਗਾ, ਇੱਥੇ ਹਾਦਸੇ ਹੁੰਦੇ ਹੈਗੇ।
ਸਭ ਤੋਂ ਪਹਿਲਾਂ ਤਾਂ ਮੰਗ ਆ ਜੀ ਸਾਡੀ, ਇੱਕ ਤਾਂ ਜਿਹੜੇ ਬੰਦੇ ਇੱਥੇ ਜ਼ਿੰਮੇਵਾਰ ਨੇ, ਕੰਮ ਕਰਾ ਰਹੇ ਨੇ, ਉਹਨਾਂ ਤੇ FIR ਦਰਜ ਹੋਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ।
ਤੇ ਇਹ ਦੱਸ ਰਹੇ ਆ ਵੀ ਜਿਹੜੇ ਨਹਿਰ ਦੇ ਦੋਨੋਂ ਸੈਂਟਰ ਦੇ ਵਿੱਚੋਂ ਜਿਹੜੀ ਹੈਗੀ ਹੈ ਬਿਜਲੀ ਮਿੱਟੀ ਪੱਟੀ
ਹਾਂਜੀ, ਦੋਨਾਂ ਸਾਈਡਾਂ ਤੋਂ ਮਿੱਟੀ ਵਿਚਾਲੇ ਚੁੱਕੀ ਹੋਈ ਆ। ਜਿਹੜੇ ਕਿ ਰੁੱਖ ਉੱਥੇ ਲੱਗੇ ਸੀ ਉਹ ਵੀ ਪੱਟੇ ਹੋਏ ਆ ਠੇਕੇਦਾਰਾਂ ਨੇ, ਕੁਝ ਗਾਰਡ ਰਲ ਗਏ, ਮਹਿਕਮਾ ਰਲਿਆ ਆਪਸ ਵਿੱਚ ਹੀ। ਇਹਨਾਂ ਨੇ ਉੱਥੇ ਵੀ ਬਹੁਤ ਵੱਡਾ ਨੁਕਸਾਨ ਕੀਤਾ, ਜਿਹੜਾ ਕਿ ਦੋਨਾਂ ਨਹਿਰਾਂ ਦਾ ਪਾਣੀ, ਹੋ ਸਕਦਾ ਪਾਣੀ ਦਾ ਥੋੜਾ ਜਿਹਾ ਵੀ ਚੜ੍ਹਾਅ ਹੋ ਜੇ ਤੇ ਦੋਨਾਂ ਨਹਿਰਾਂ ਦਾ ਪਾਣੀ ਆਪਸ 'ਚ ਮਿਲ ਜਾਵੇ, ਉੱਥੇ ਵੀ ਪਾੜ ਪੈਣ ਦਾ ਖਤਰਾ ਹੋ ਸਕਦਾ ਵਾ ਜੀ।
ਤੇ ਲੱਗਦਾ ਹੈ ਕਿ ਇਹ ਸਾਰਾ ਕੁਝ ਮਹਿਕਮੇ ਦੇ
ਹਾਂਜੀ ਬਿਲਕੁਲ ਜੀ, ਇਹ ਮਹਿਕਮੇ ਦੀ ਅਣਗਹਿਲੀ ਕਰਕੇ ਹੋਇਆ ਜੀ।
ਜੀ, ਪਰ ਪਹਿਲਾਂ ਇਹ ਦੱਸੋ ਤੁਹਾਡਾ ਨਾਂ ਕੀ ਹੈਗਾ ਤੇ ਜਿਹੜਾ ਰਾਤ ਹਾਦਸਾ ਹੋਇਆ ਹੈਗਾ, ਬੱਚੇ ਜਿਹੜੇ ਹੈਗੇ ਨਹਿਰ ਦੇ ਵਿੱਚ ਰੁੜ ਗਏ ਹੈਗੇ, ਕੀ ਕਾਰਨ ਬਣਿਆ?
ਭਾਜੀ, ਮੇਰਾ ਨਾਮ ਸਰਜ ਸਿੰਘ ਹੈ ਜੀ। ਜਿਹੜਾ ਰਾਤ ਹਾਦਸਾ ਆਇਆ ਵਾ, ਇਹ 9:30 ਦੇ ਕਰੀਬ ਹੋਇਆ ਜੀ। ਇਹ ਜਿਹੜਾ ਵੀਰ ਆ, ਇਹ ਆਪਣੇ ਸਹੁਰੇ ਪਰਿਵਾਰ ਉੱਥੇ ਰਹਿੰਦਾ ਸੀਗਾ। ਇਹਨੂੰ ਕੋਈ 10-15 ਦਿਨ ਹੋ ਚੱਲੇ ਸੀਗੇ। ਉੱਥੋਂ ਇਹਦੀ ਮਾਤਾ ਨੇ ਫੋਨ ਲਾਇਆ ਕਿ ਮੈਨੂੰ ਨਾ ਮਿਲ ਕੇ ਜਾ, ਨਾਲੇ ਮੇਰੇ ਬੱਚਿਆਂ ਨੂੰ ਮਿਲਾ ਕੇ ਲੈ ਕੇ ਜਾ, ਕਿ ਦਿਲ ਨਹੀਂ ਲੱਗਦਾਗਾ। ਇਹਨੇ ਕੀ ਕੀਤਾ, ਉੱਥੋਂ ਚਾਈ ਚਾਈ ਦੋਵੇਂ ਜੀ ਆਏ ਆ ਜੀ ਤੇ ਪਰਿਵਾਰ ਨੂੰ ਮਿਲਾਉਣ ਵਾਸਤੇ ਘਰੇ ਆਏ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਰਾਹ ਦੇ ਵਿੱਚ ਕਿ ਸਾਡੇ ਨਾਲ ਭਾਣਾ ਵਾਪਰ ਜਾਣਾ। ਠੀਕ ਹੈ ਜੀ। ਭਾਣਾ ਵਾਪਰਿਆ ਕਿਹਨਾਂ ਦੇ ਕਾਰਨ ਆ ਵਾਪਰਿਆ? ਉਹ ਬੰਦਿਆਂ ਦੇ ਕਾਰਨ ਆ, ਨਲਾਇਕੀ ਉਹ ਬੰਦਿਆਂ ਨੇ ਕੀਤੀ ਆ ਜਿਹੜੇ ਕਿ ਨਹਿਰ ਵਿਭਾਗ ਦੇ ਅਧਿਕਾਰੀ ਆ ਜੀ। ਉਹ ਕੀ ਕਰਦੇ ਆ, ਮਿੱਟੀ ਇੱਥੋਂ ਚੱਕ ਕੇ ਉਹ ਇੱਕ ਸਾਈਡ ਤੇ ਇਧਰਲੇ ਬੰਨੇ ਬਣਾ ਰਿਹਾ ਕਿ ਜਿਹੜੀ ਨਹਿਰ ਆ ਉਹ ਲੀਕ ਨਾ ਹੋਵੇ। ਉਹ ਮਿੱਟੀ ਵੀ ਉੱਥੋਂ ਨਹਿਰ ਦੇ ਉੱਤੋਂ ਹੀ ਚੱਕ ਕੇ ਤੇ ਨਹਿਰ ਦੇ ਉੱਪਰ ਹੀ ਪਾ ਰਿਹਾ ਜੀ। ਉਹਨਾਂ ਦੀ ਨਲਾਇਕੀ ਸਿਰਫ ਸਭ ਤੋਂ ਵੱਡੀ ਇਹ ਆ ਕਿ ਜਦੋਂ ਮਿੱਟੀ ਪਾਉਂਦੇ ਆ, ਉਹ ਮਿੱਟੀ ਡਿੱਗਦੀ ਆ, ਠੀਕ ਆ ਜੀ। ਫਿਰ ਉੱਥੇ ਕ੍ਰੇਨ ਲਾਉਂਦੇ ਆ, JCB ਲਾਉਂਦੇ ਆ ਔਰ ਉਹਦੇ ਪੁਲ ਦੇ ਵਿਚਾਲੇ ਉਹ ਫਿਰ ਜਿਹੜਾ ਪਾਣੀ ਡਿੱਗਦਾ ਵਾ ਉੱਪਰ ਤੇ ਜਿਹੜੀ ਮਿੱਟੀ ਹੁੰਦੀ ਆ ਉਹ ਚਿੱਕੜ ਬਣ ਜਾਂਦਾ ਬਹੁਤ ਜ਼ਿਆਦਾ। ਤੇ ਇਹ 10-15 ਦਿਨ ਹੋ ਗਏ ਇੱਥੇ ਨਹੀਂ ਰਹਿੰਦਾ ਸੀਗਾ। ਹੁਣ ਅਸੀਂ ਤਾਂ ਇੱਥੇ ਰਹਿੰਦੇ ਆ, ਸਾਨੂੰ ਤਾਂ ਪਤਾ ਉੱਥੇ ਕੰਮ ਚੱਲਦਾ ਪਿਆ ਵਾ, ਚਿੱਕੜ ਹੋ ਜਾਂਦਾ ਵਾ। ਇਹ ਬ੍ਰਦਰ ਨਹੀਂ ਇਹਨੂੰ ਪਤਾ ਸੀਗਾ। ਜਦੋਂ ਇਹ ਆ ਰਿਹਾ ਸੀਗਾ ਆਪਣੇ ਪਰਿਵਾਰ ਦੇ ਨਾਲ, ਮੋਟਰਸਾਈਕਲ ਤਿਲਕ ਗਿਆ ਤੇ ਉਹ ਤਿੰਨੇ ਏਕਰਾਂ ਨਹਿਰ ਦੇ ਵਿੱਚ ਡਿੱਗ ਪਏ। ਬਾਅਦ ਚ ਇਹਨੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਛਾਲ ਮਾਰੀ। ਜਦੋਂ ਇਹਨੇ ਛਾਲ ਮਾਰੀ ਤੇ ਉਹ ਕਿਤੇ ਆਪਦੀ ਵਾਈਫ ਨੂੰ ਹੱਥ ਪਾਉਂਦਾ ਸੀ, ਕਿਤੇ ਆਪਦੀ ਗੁੜੀਆ ਨੂੰ ਹੱਥ ਪਾਉਂਦਾ ਸੀ। ਹੁਣ ਲੋੜੀਂਦੇ ਦਾ ਪਰਿਵਾਰ ਇਹਨੂੰ ਸਾਰਾ ਹੀ ਸੀਗਾ ਜੀ। ਹੁਣ ਕਿਹਨੂੰ ਕਿਹਨੂੰ ਬਚਾਉਂਦਾ ਹੈ ਨਾ, ਜਾਂ ਉਹਨੂੰ ਹੱਥ ਪਾਉਂਦਾ ਜਾਂ ਉਹਨੂੰ ਹੱਥ ਪਾਉਂਦਾ। ਜਦੋਂ ਇਹਦਾ ਚਾਰਾ ਨੇ ਹੱਥ ਹੁੱਥ ਮਾਰ ਕੇ ਦੇਖਿਆ, ਨਹੀਂ ਇਹਦਾ ਚਾਰਾ ਚੱਲਿਆ, ਇਹਨੂੰ ਐ ਲੱਗਾ ਕਿ ਮੇਰੇ ਘਰ ਦੀ ਮੇਰੀ ਵਾਈਫ ਵੀ ਮੇਰੇ ਬੱਚੇ ਰੁੜ ਗਿਆ। ਇਹਨੇ ਫਿਰ ਕੀ ਕੀਤਾ, ਤੈਰ ਕੇ ਆਪਣੀ ਸਾਈਡ ਤੇ ਆਣ ਕੇ ਘਰੇ ਗਿਆ। ਮੋਟਰਸਾਈਕਲ ਦੀ ਜਿਹੜੀ ਚੈਨ ਚੂਨ ਸਾਰਾ ਕੁਝ ਟੁੱਟ ਗਿਆ ਜਦੋਂ ਡਿੱਗਾ ਮੋਟਰਸਾਈਕਲ। ਤੇ ਫਿਰ ਇਹ ਤੁਰ ਕੇ ਘਰੇ ਗਿਆ, ਰੋਂਦਾ ਰੋਂਦਾ ਘਰੇ ਗਿਆ। ਫਿਰ ਇਹਨੇ ਜਾ ਕੇ ਦੱਸਿਆ, ਫਿਰ ਉੱਥੋਂ ਸਾਰਾ ਸਾਡਾ ਪਿੰਡ ਇੱਥੇ ਨਹਿਰ ਦੇ ਉੱਤੇ ਆਇਆ। ਫਿਰ ਅਸੀਂ ਇਹ ਤੋਂ ਜਾਂਚ ਪੜਤਾਲ ਕੀਤੀ ਆ ਜੀ, ਸਾਨੂੰ ਇੱਥੇ ਕੁਝ ਨਹੀਂ ਮਿਲਿਆਗਾ। ਇਹਦਾ ਮੁੱਖ ਕਾਰਨ, ਇਹਦਾ ਮੁੱਖ ਦੋਸ਼ੀ ਸਿਰਫ ਅਸੀਂ ਇਹੀ ਮੰਨਦੇ ਆ ਕਿ ਇੱਕ ਨਹਿਰ ਦਾ ਪ੍ਰਸ਼ਾਸਨ ਤੇ ਇੱਕ ਜਿਹੜਾ ਇੱਥੇ ਕੰਮ ਕਰਵਾ ਰਿਹਾ, ਜਿਹਨੇ ਇਹਦੀ ਸਫਾਈ ਪੁਲ ਦੀ ਨਹੀਂ ਕਰਵਾਈ ਜੀ। ਹਾਂਜੀ, ਧੰਨਵਾਦ ਜੀ।
ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਜਿਹੜਾ ਇਹ ਪੁਲ ਹੈਗਾ ਵਾ, ਪੁਲ ਦੇ ਉੱਤੇ ਵੀ ਜਿਹੜੀ ਰੇਲਿੰਗ ਨਹੀਂ ਲੱਗੀ ਹੋਈ ਰੇਲਿੰਗ ਲੱਗਣ ਦਾ ਵੀ ਕਾਰਨ ਇਹੀ ਕਾਰਨ ਹੈ, ਇਸੇ ਕਰਕੇ ਸ਼ਾਇਦ ਜਿਹੜੇ ਪਾਸੇ ਬੱਚੇ ਡਿੱਗ
ਜੀ। ਭਾਜੀ, ਜੇ ਅੱਜ ਰੇਲਿੰਗ ਲੱਗੀ ਹੁੰਦੀ ਨਾ ਤੇ ਇਹ ਦੁਰਘਟਨਾ ਨਹੀਂ ਸੀ ਵਾਪਰਨੀ। ਬਾਕੀ ਹੁਣ ਐਸਡੀਐਮ ਸਾਹਿਬ ਆਏ ਸੀ ਇੱਥੇ, ਐਸਡੀਐਮ ਸਾਹਿਬ ਨੂੰ ਅਸੀਂ ਇੱਥੇ ਪੂਰਾ ਪੁਲ ਬੰਦ ਕੀਤਾ ਜੀ। ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅੱਜ ਸ਼ਾਮ ਨੂੰ ਹੀ ਮੈਂ ਇੱਥੋਂ ਕਰਵਾਉਂਗਾ ਤੇ ਬਾਕੀ ਟੀਮਾਂ ਆ ਰਹੀਆਂ, ਐਨਡੀਆਰਐਫ, ਸੈਂਟਰ ਗਵਰਨਮੈਂਟ ਦੀਆਂ ਟੀਮਾਂ ਆ ਰਹੀਆਂ ਉੱਪਰੋਂ। ਬਾਕੀ ਉਹ ਨਹਿਰ ਦੀ ਹੁਣ ਜਾਂਚ ਕਰਨਗੇ ਜੀ ਵਿੱਚੋਂ। ਦੇਖੋ, ਮਹਾਰਾਜ ਦੀ ਕਿਰਪਾ ਨਾਲ ਜੇ ਤਾਂ ਲਾਸ਼ਾਂ ਲੱਭ ਜਾਣ ਤਾਂ ਚਲੋ ਇਹਨਾਂ ਨੂੰ ਪਰਿਵਾਰ ਨੂੰ ਹੌਸਲਾ ਹੋ ਜਾਊਗਾ ਕਿ ਇੰਨੇ ਨਾਲ ਚਲੋ ਦਿਲ ਬੰਦੇ ਦਾ ਹੌਲਾ ਹੋ ਜਾਂਦਾ ਜੀ।
ਤੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ, ਇਸ ਸਬੰਧ ਦੇ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਹੈਗੀ ਹੈ ਜਾਂ ਕੋਈ ਬੱਚਿਆਂ ਨੂੰ ਕੱਢਣ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ?
ਸਰ, ਪਹਿਲਾਂ ਵੈਸੇ ਨਾਰਮਲ ਜਿਹੜੇ ਹੁੰਦੇ ਆ ਟੋਬੇ, ਉਹ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਵਾ, ਤੇਜ਼ ਜ਼ਿਆਦਾ ਪਾਣੀ ਵਗ ਰਿਹਾ ਵਾ, ਇੱਕ ਪਾਣੀ ਗੰਦਾ ਬਹੁਤ ਆ। ਪਹਾੜਾਂ 'ਚ ਤੁਹਾਨੂੰ ਪਤਾ ਮੀਂਹ ਪੈ ਰਿਹਾ, ਪਹਾੜਾਂ 'ਚੋਂ ਪਾਣੀ ਆ ਰਿਹਾ ਜੀ। ਪਾਣੀ ਗੰਦਾ ਹੋਣ ਦੇ ਕਾਰਨ ਉਹ ਕਹਿੰਦੇ ਕਿ ਵਿੱਚ ਜੇ ਅਸੀਂ ਜਾਵਾਂਗੇ ਸਾਡੀਆਂ ਅੱਖਾਂ ਨਹੀਂ ਖੁੱਲਣੀਆਂ, ਸਾਨੂੰ ਦਿਖਣਾ ਕੋਈ ਨਹੀਂ, ਫਾਇਦਾ ਕੋਈ ਨਹੀਂਗਾ। ਹੁਣ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਉੱਪਰੋਂ ਆ ਰਹੀਆਂ ਸਰ, ਉਹਨਾਂ ਕੋਲੇ ਸਾਰਾ ਪ੍ਰਬੰਧ ਹੁੰਦਾ, ਉਹ 2 ਦਿਨ ਵੀ ਉਹਨਾਂ ਨੂੰ ਜਾਂਚ ਕਰਨੀ ਪੈਣਾ, 2 ਦਿਨ ਲੱਗ ਕੇ ਇੱਥੇ ਜਾਂਚ ਕਰਨਗੇ।
ਮੰਗ ਕੀ ਕਰਦੇ ਸਰਕਾਰ ਕੋਲ?
ਮੰਗ ਕਰਦੇ ਆ ਜੀ ਇਹਦੀ ਬਣਦੀ ਇਹਦੀ ਸਹਾਇਤਾ ਇਹਨੂੰ ਦਿੱਤੀ ਜਾਵੇ, ਜੋ ਆਪਣੇ ਪਰਿਵਾਰ ਦਾ ਅਗਾੜੀ ਰੋਜ਼ਗਾਰ ਚਲਾ ਸਕੇ ਇਹ ਜੀ। ਠੀਕ ਹੈ, ਹੁਣ ਜਿਹੜੇ ਬੱਚੇ ਗਏ ਚਲੇ ਉਹ ਤਾਂ ਵਾਪਸ ਆਉਣੇ ਨਹੀਂ ਜੀ। ਬਾਕੀ ਸਰਕਾਰ ਨੂੰ ਸਾਨੂੰ ਐਸਡੀਐਮ ਸਾਹਿਬ ਨੇ, ਕਟਾਰੀਆ ਸਾਹਿਬ ਦੇ ਲੜਕੇ ਵੀ ਆਏ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਜੋ ਸਾਡੇ ਵੱਲੋਂ ਬਣਦੀ ਹੋਈ ਸਹਾਇਤਾ ਅਸੀਂ ਦੇਵਾਂਗੇ, ਜੋ ਨਹਿਰ ਮਹਿਕਮੇ ਵੱਲੋਂ ਬਣਦੀ ਹੋਈ ਸਹਾਇਤਾ ਉਹ ਵੀ ਅਸੀਂ ਦਵਾਵਾਂਗੇ ਜੀ ਇਹਨਾਂ ਨੂੰ।
ਜੀ, ਕੀ ਨਾਂ ਤੁਹਾਡਾ ਜੀ?
ਮੈਂ ਅੰਗਰੇਜ਼ ਸਿੰਘ ਬੂਟੇਵਾਲਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਮੁੱਖ ਬੁਲਾਰਾ ਪੰਜਾਬ ਦਾ।
ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋਇਆ ਹੈਗਾ? ਇਸ ਹਾਦਸੇ ਦੇ ਪਿੱਛੇ ਜਿਹੜਾ ਹੈਗਾ ਕਿਸ ਦਾ ਕਾਰਨ ਮੰਨਦੇ ਹੋ?
ਵੇਖੋ ਜੀ, ਜੋ ਵੀ ਇਹ ਹਾਦਸਾ ਹੋਇਆ, ਪਹਿਲਾਂ ਵੀ ਹਾਦਸੇ ਇੱਥੇ ਇਸ ਪੁਲ ਦੇ ਉੱਤੇ ਬਹੁਤ ਵਾਰੀ ਹੋ ਚੁੱਕੇ ਆ। ਪਹਿਲਾਂ ਵੀ ਸਰਕਾਰ ਦੇ ਧਿਆਨ ਦੇ ਵਿੱਚ ਬੜੀ ਵਾਰ ਲਿਆਂਦਾ ਗਿਆ, ਤੁਹਾਡੇ ਮੀਡੀਆ ਦੇ ਥਰੂ ਦੇ ਵਿੱਚ ਵੀ ਲਿਆਂਦਾ ਗਿਆ, ਲਿਖਤੀ ਵੀ ਕੰਪਲੇਂਟਾਂ ਕਈ ਵਾਰੀ ਦਿੱਤੀਆਂ ਗਈਆਂ। ਜੋ ਇਹ ਹਾਦਸਾ ਰਾਤੀ ਹੋਇਆ ਵਾ, ਇੱਥੋਂ ਪਿੰਡ ਵਰਪਾਲ ਤੋਂ ਜਿਹੜਾ ਮੋਟਰਸਾਈਕਲ ਤੇ ਪਰਿਵਾਰ ਆ ਰਿਹਾ ਸੀਗਾ, ਉਹਦੇ ਵਿੱਚ ਜਿਹੜੇ ਦੋ ਬੱਚੇ ਆ ਉਹ ਨਹਿਰ ਦੇ ਵਿੱਚ ਜਿਹੜੇ ਆ ਰੁੜ ਚੁੱਕੇ ਆ ਤੇ ਬਹੁਤ ਮਾੜੀ ਘਟਨਾ ਹੋਈ ਆ ਜਿਹੜੀ ਪਰਿਵਾਰ ਦੇ ਨਾਲ। ਇਹ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਇਹਦੀ ਜ਼ਿੰਮੇਵਾਰ ਸਿੱਧੀ ਦੀ ਸਿੱਧੀ ਪੰਜਾਬ ਸਰਕਾਰ ਆ, ਕਿਉਂਕਿ ਇਸ ਪੁਲ ਦੇ ਉੱਤੇ ਕੋਈ ਵੀ ਅੱਜ ਤੱਕ ਜਿੰਨੀਆਂ ਵੀ ਗਲਾਰਨਾਂ ਸੀਗੀਆਂ, ਉਹ ਪਤਾ ਨਹੀਂ ਕਿਹੜੇ ਕਾਰਨ ਜਿਹੜੀਆਂ ਕੱਟੀਆਂ ਗਈਆਂ, ਕਿੱਧਰ ਚਲੇ ਗਈਆਂ। ਅੱਜ ਤੱਕ ਕਿਸੇ ਵੀ ਸਰਕਾਰ ਦਾ, ਜਿੰਨੀਆਂ ਵੀ ਸਰਕਾਰਾਂ ਆਈਆਂ, ਇਸ ਪੁਲ ਦੇ ਵੱਲ ਕੋਈ ਖਿਆਲ ਨਹੀਂ। ਅੱਗੇ ਵੀ ਇਦੋਂ ਅੱਗੇ ਵੇਖੀਏ ਤੇ ਪੁਲ ਜਿਹੜੇ ਆ ਉਹ ਰੁੜੇ ਆ, ਟੁੱਟੇ ਆ, ਉਧਰ ਵੀ ਕਈ ਜਿਹੜੇ ਨੁਕਸਾਨ ਇਦਾਂ ਹੀ ਹੋਇਆ, ਪਰ ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂਗਾ। ਇਸ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਇਸ ਪੁਲ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਗਲਾਰਨਾਂ, ਇਹਨਾਂ ਦੀ ਜੋ ਵੀ ਪੁਲ ਦੀ ਮੁਰੰਮਤੀ ਹੋਣ ਵਾਲੀ ਉਹ ਮੁਰੰਮਤ ਕਰਵਾਈ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਦਾਂ ਦੀ ਜਿਹੜੀਆਂ ਦੁਰਘਟਨਾਵਾਂ ਵਾ, ਇਦਾਂ ਜਿਹੜੇ ਨੁਕਸਾਨ ਆ, ਉਹਨਾਂ ਤੋਂ ਜਿਹੜਾ ਬਚਿਆ ਜਾ ਸਕੇ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਪੰਜਾਬ ਸਰਕਾਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਨ ਤੇ ਕੋਈ ਜੂੰ ਨਾ ਸਰਕੀ ਤੇ ਜਥੇਬੰਦੀ ਵੱਲੋਂ ਤੇ ਹੋਰ ਵੀ ਨਾਲ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਹਦਾ ਜਿਹੜਾ ਸਖਤ ਵਿਰੋਧ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਪ੍ਰੋਟੈਸਟ ਕਰਨਾ ਪਿਆ, ਜੋ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ।